पंजाब के कांग्रेस के, के मुख्यमंत्री ने मुख्यमंत्री पद पर रहते हुए ऐसा खुला ऐलान किया कि बिहार के लोगों को वो अपने राज्य पंजाब में घुसने नहीं देंगे और प्राइम मिनिस्टर साहब मैं कहूंगा कि तुम एड्डे बड़े महान ਨੇਤਾؤں ਦੇਸ਼ ਦੇ ਤੁਸੀਂ ਸ਼ਰਿਆ ਵਿੱਚ ਉੱਥੇ ਜਾ ਕੇ ਬਿਹਾਰ ਦੇ ਰੈਲੀ ਵਿੱਚ ਝੂਕ ਬੋਲੀ ਇਲਜ਼ਾਮ ਲਾਈ ਜਾਂਦੇ ਇੱਕ ਕਿਸਮ ਦਾ ਕੀ ਕਹਿੰਦੇ ਆ ਕਿ ਫਿਰਕੂਵਾਦ ਫਲਾਰੇ ਨੇ ਜਾਂ ਨਫਰਤ ਦੀ ਭਾਵਨਾ ਫਲਾਰੇ ਨੇ ਉਹਨਾਂ ਨੇ ਹੁਣ ਤਾਜ਼ਾ ਬੀਜੇਪੀ ਨੇ ਉੱਤਰਾਖੰਡ ਦੇ ਵਿੱਚ ਜਿਹੜਾ ਹੈ ਇਹ ਲਾ ਪਾਸ ਕੀਤਾ ਦੋਸਤੋ ਅਗਰ ਦੇਸ਼ ਦੇ ਵਿੱਚ ਹਿਮਾਚਲ ਰਾਜਸਥਾਨ ਗੁਜਰਾਤ ਉੱਤਰਾਖੰਡ ਨਾਰਥ-ਈਸਟ ਵਿੱਚ ਇਹ ਰੂਲਸ ਹੋ ਸਕਦੇ ਨੇ ਕਿ ਕੋਈ ਵੀ ਬਾਹਰੋਂ ਆਣ ਕੇ ਸਿੱਧੇ ਤੌਰ ਤੇ ਨਹੀਂ ਵੱਸ ਸਕਦਾ ਹਾਂ ਜਿਹੜੇ ਲੋਕ ਵਪਾਰ ਕਰਨਾ ਚਾਹੁੰਦੇ ਆ ਜਿਹੜੇ ਕੋ ਇੰਡਸਟਰੀ ਲਾਉਣਾ ਚਾਹੁੰਦੇ ਜਿਹੜੇ ਪੰਜਾਬ ਵਿੱਚ ਇੰਟਰਸਟਿਡ ਆਕਰ ਸਾਡਾ ਲਾਅ ਬਣਿਆ ਹੋਵੇਗਾ ਉਹ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰਕੇ ਸਾਡੇ ਇਥੇ ਆ ਸਕਦੇ ਨੇ ਲੇਕਿਨ ਅੱਜ ਕੀ ਹੋ ਰਿਹਾ ਵਾ ਕਿ ਅੱਜ ਤੜਾ ਤੜ ਟਰੱਕਾਂ ਦੇ ਟਰੱਕ ਭਰ ਕੇ ਬੱਸਾਂ ਦੀਆਂ ਬੱਸਾਂ ਭਰ ਕੇ ਰੈਂਡਮ ਤਰੀਕੇ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਆ ਗਏ ਯਾ ਤਾਂ ਫਿਰ ਇਹ ਹੋਣਾ ਚਾਹੀਦਾ ਵਾ ਕਿ ਸਾਰੀਆਂ ਜਿਹੜੀਆਂ ਸਟੇਟਸ ਵਿੱਚ ਲਾਅ ਐਗਜ਼ਿਸਟ ਕਰਦਾ ਜਾਂ ਤਾਂ ਉਸ ਉਹ ਉਹ ਲਾਅ ਵੀ ਖਤਮ ਕੀਤਾ ਜਾ ਜਾਵੇ ਫਿਰ ਤਾਂ ਫਰੀडम ਆਫ परचेसिंग लैंड प्रॉपर्टी बिकमिंग अ वोटर मेकिंग एन आधार कार्ड और टेकिंग अ गवर्नमेंट जॉब तो याता सारा खुलिया जावे हिमाचल भी लॉ हटाए जावे गुजरात च भी हटाया जावे राजस्थान च भी हटाया जावे उत्तराखंड च भी हटाया जावे नॉर्थ ईस्ट दी स्टेटा च भी हटाया जावे मैं अपने लीडरानू विनती करना चाहना वी प्लीज बोलने तो पहला एक बारी रिसर्च करो एक बारी देखो के कनाडा अमेरिका ते ऑस्ट्रेलिया ने भी कानून बनाए हुए ने या हिंदुस्तान दी देश विच ਮਾਛਲਪ੍ਰਦੇਸ਼ ਉਤਰਾਖੰਡ ਰਾਜਸਥਾਨ ਤੇ ਗੁਜਰਾਤ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਨੇ ਕਿ ਇਹ ਲਾਅ ਬਣਾਇਆ ਹੋਇਆ ਕਿ ਬਾਹਰੋਂ ਕੋਈ ਵੀ ਆਣ ਕੇ ਇੱਥੇ ਨਾ ਨੌਕਰੀ ਲੈ ਸਕਦਾ ਨਾ ਜ਼ਮੀਨ ਲੈ ਸਕਦਾ ਨਾ ਇੱਥੇ ਵੋਟਰ ਬਣ ਸਕਦਾ ਅਗਰ ਉਹਨਾਂ ਨੇ ਬਣਾਏ ਨੇ ਤੇ ਫਿਰ ਆਪਾਂ ਕਿਉਂ ਡਰਦੇ ਮੇਰੇ ਵੀਰੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਬਿਹਾਰ ਚੋਂ ਪ੍ਰਚਾਰ ਦੇ ਦੌਰਾਨ ਕਾਂਗਰਸ ਦੇ ਲੀਡਰਾਂ ਦੇ ਨਾਮ ਲਈ ਬਿਨਾ ਤਿੱਖੇ ਨਿਸ਼ਾਨੇ ਸਾਧੇ ਗਏ ਨਹੀਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਾਂਗਰਸ ਦੇ ਮੁੱਖ ਮੰਤਰੀ ਦੇ ਵੱਲੋਂ ਕਿਹਾ ਗਿਆ ਸੀ ਕਿ ਉਹ ਬਿਹਾਰੀਆਂ ਨੂੰ ਪੰਜਾਬ ਦੇ ਵਿੱਚ ਨਹੀਂ ਆਉਣ ਦੇਣਗੇ, ਵੜਨ ਨਹੀਂ ਦੇਣਗੇ। ਇਹ ਨਰਿੰਦਰ ਮੋਦੀ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ। ਜਿਸ ਤੋਂ ਬਾਅਦ ਹੁਣ ਸੁਪਾਲ ਸਿੰਘ ਘਹਿਰਾ ਦੇ ਵੱਲੋਂ ਦਲੀਲਾਂ ਦੇ ਨਾਲ ਆਪਣਾ ਪੂਰਾ ਸਪਸ਼ਟੀਕਰਨ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਪੀਐਮ ਮੋਦੀ ਪੰਜਾਬ ਦੇ ਲੀਡਰਾਂ ਤੇ ਝੂਠੇ ਇਲਜ਼ਾਮ ਲਗਾ ਰਹੇ ਨੇ ਕਿ ਉਹ ਬਿਹਾਰੀਆਂ ਨੂੰ ਪੰਜਾਬ ਆਉਣ ਤੋਂ ਰੋਕ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਮੇਰਾ ਸਵਾਲ ਹੈ ਕਿ ਜੇਕਰ ਭਾਜਪਾ ਸਟੇਟ ਉਤਰਾਖੰਡ ਅਤੇ ਗੁਜਰਾਤ ਆਪਣੀ ਹੋਂਦ ਨੂੰ ਬਚਾਉਣ ਦੇ ਲਈ ਕਾਨੂੰਨ ਬਣਾ ਸਕਦੇ ਨੇ ਤਾਂ ਪੰਜਾਬ ਆਪਣੇ ਪੰਜਾਬ ਨੂੰ ਬਚਾਉਣ ਦੇ ਲਈ ਪੰਜਾਬ ਦੀ ਹੋਂਦ ਨੂੰ ਬਚਾਉਣ ਦੇ ਲਈ ਕਾਨੂੰਨ ਕਿਉਂ ਨਹੀਂ ਬਣਾ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਛੋਟੇ ਮੋਟੇ ਲੀਡਰ ਤਾਂ ਆਪਾਂ ਝੂਠ ਬੋਲਦੇ ਸੁਣੇ ਆ ਸਿਆਸਤ ਵਿੱਚ ਲੇਕਿਨ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੇ ਪਰਸੋਂ ਬਿਹਾਰ ਦੇ ਵਿੱਚ ਇੱਕ ਕਿਵੇਂ ਪੰਜਾਬੀਆਂ ਦੇ ਉੱਤੇ ਪੰਜਾਬ ਦੇ ਆਗੂਆਂ ਦੇ ਉੱਤੇ ਵੱਡਾ ਇਲਜ਼ਾਮ ਲਾਇਆ ਤੇ ਝੂਠ ਬੋਲਿਆ ਪਹਿਲਾਂ ਤੁਸੀਂ ਉਹ ਵੀਡੀਓ ਸੁਣੋ ਪ੍ਰਾਈਮ ਮਿਨਿਸਟਰ ਸਾਹਿਬ ਦੀ ਫਿਰ ਆਪਾਂ ਬਾਅਦ ਗੱਲ ਕਰਦੇ ਹਾਂ ਸਾਰੇ ਕਾਂਗਰਸ ਕੇ ਪੰਜਾਬ ਕੇ ਇੱਕ ਮੁੱਖ ਮੰਤਰੀ ਥੇ ਉਹਨਾਂ ਨੇ ਇੱਕ ਰੈਲੀ 'ਚ ਖੂਲਾ ਐਲਾਨ ਕੀਤਾ ਜੇ ਜਰਾ ਸੁਣੀਏ ये पंजाब के कांग्रेस के मुख्यमंत्री ने मुख्यमंत्री पद पर रहते हुए ऐसा खुला ऐलान किया कि बिहार के लोगों को वो अपने राज्य पंजाब में घुसने नहीं देंगे कांग्रेस के मुख्यमंत्री ने पंजाब में भाषण किया और उस समय मंच पर उन्होंने तो भाषण किया उस समय मंच पर गांधी परिवार की एक बेटी जो आजकल पार्लियामेंट में बैठती है वो जब एक बोधरे ਕੇ ਪੰਜਾਬ ਕੇ ਲੋਗੋ ਬਿਹਾਰ ਕੇ ਲੋਗੋ ਕੋ ਪੰਜਾਬ ਕੇ ਮੁੱਖ ਮੰਤਰੀ ਬਿਹਾਰ ਪੰਜਾਬ ਮੇਂ ਖੁਸਨੇ ਨਹੀਂ ਦੇਂਗੇ। ਦੋਸਤੋ ਕਹਾਣੀ ਇਹ ਹੈ ਕਿ ਇਹਦੇ ਚ ਪ੍ਰਾਈਮ ਮਿਨਿਸਟਰ ਸਾਹਿਬ ਨੇ ਪਰਸੋਂ ਬਿਹਾਰ ਵਿੱਚ ਇਲੈਕਸ਼ਨ ਰੈਲੀ ਐਡਰੈਸ ਕੀਤੀ। ਇਹਦੇ ਚ ਉਹਨਾਂ ਨੇ ਤਿੰਨ ਵੱਡੇ ਝੂਠ ਬੋਲੇ ਨੇ। ਸਭ ਤੋਂ ਵੱਡਾ ਝੂਠ ਉਹਨਾਂ ਨੇ ਕਿਹਾ ਕਿ ਕਾਂਗਰਸ ਦਾ ਇੱਕ ਇਲੈਕਸ਼ਨ ਰੈਲੀ ਹੋਈ ਸੀ 2022 ਦੀ ਇਲੈਕਸ਼ਨ ਤੋਂ ਪਹਿਲਾਂ। ਉਸ ਵੇਲੇ ਚੀਫ ਮਿਨਿਸਟਰ ਸਾਡੇ ਪੰਜਾਬ ਦੇ ਸਰਦਾਰ ਚਰਨਜੀਤ ਸਿੰਘ ਚੰਨੀ ਸੀਗੇ। ਉਹਨਾਂ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਨੇ ਆਪਣੇ ਭਾਸ਼ਣ ਵਿੱਚ ਇਹ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਕਿਸੇ ਬਿਹਾਰੀ ਨੂੰ ਇੱਥੇ ਵੜਨ ਨਹੀਂ ਦੇਵਾਂਗੇ। ਪਹਿਲਾ ਨੰਬਰ ਝੂਠ ਹੈ ਤੁਸੀਂ ਕੱਢ ਸਕਦੇ ਹੋ। ਉਸ ਵਕਤ ਦੀ ਰੈਲੀਆਂ ਆਪਣੇ ਸਾਰਿਆਂ ਦੇ ਸੋਸ਼ਲ ਮੀਡੀਆ ਸਭ ਕੁਝ ਆਪਣੇ ਜ਼ਿਹਨ ਵਿੱਚ ਤਾਜ਼ਾ ਘੁੰਮਦਾ ਰਹਿੰਦਾ ਵਾ। ਕਿਸੇ ਤਰ੍ਹਾਂ ਦੇ ਚਰਨਜੀਤ ਸਿੰਘ ਚੰਨੀ ਨੇ ਇਹ ਗੱਲ ਉੱਥੇ ਪਹਿਲੀ ਨਹੀਂ ਕੀਤੀ। ਦੂਸਰਾ ਝੂਠ ਬੋਲਿਆ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਿ ਉਸ ਸਟੇਜ ਦੇ ਉੱਤੇ ਗਾਂਧੀ ਪਰਿਵਾਰ ਦੀ ਇੱਕ ਬੇਟੀ ਜਿਹੜੇ ਕਿ ਪ੍ਰੇਨਕਾ ਗਾਂਧੀ ਜੀ ਨੇ ਉਹ ਬੈਠੇ ਹੋਈ ਸੀ ਉੱਥੇ ਔਰ ਉਸ ਨੇ ਜ਼ੋਰ ਜ਼ੋਰਦਾਰ ਤਰੀਕੇ ਨਾਲ ਇਸ ਗੱਲ ਦਾ ਤਾੜੀਆਂ ਵਜਾ ਕੇ ਸਵਾਗਤ ਕੀਤਾ ਇਹ ਦੂਸਰਾ ਝੂਠ ਹੈ ਕਿਉਂਕਿ ਉਹ ਆਫਕੋਰਸ ਪੰਜਾਬ ਤਾਂ ਆਉਂਦੇ ਰਹਿੰਦੇ ਨੇ ਇਲੈਕਸ਼ਨ ਰੈਲੀ ਵੀ ਹੋਈ ਆ ਉਹ ਸਟੇਜ ਤੇ ਵੀ ਬੈਠੇ ਹੋਣਗੇ ਲੇਕਿਨ ਉੱਥੇ ਇਹ ਕਿੱਥੇ ਨਹੀਂ ਕਿਹਾ ਗਿਆ ਕਿ ਸਿ ਬਿਹਾਰੀਆਂ ਨੂੰ ਪੰਜਾਬ ਦੇ ਵਿੱਚ ਹੀ ਵੜਨ ਦੇਾਂਗੇ ਤੀਸਰਾ ਝੂਠ ਪ੍ਰਾਈਮ ਮਿੰਿਸਟਰ ਦਾ ਸਭ ਤੋਂ ਅਹਿਮ ਤੇ ਸਭ ਤੋਂ ਵੱਡਾ ਪ੍ਰਾਈਮ ਮਿੰਿਸਟਰ ਸਾਹਿਬ ਦੀ ਆਪਣੀ ਸਟੇਟ ਗੁਜਰਾਤ ਵਿੱਚ ਇੱਕ ਕਾਨੂੰਨ ਬਣਿਆ ਹੋਇਆ ਕਿ ਕੋਈ ਵੀ ਬਾਹਰ ਦਾ ਆਦਮੀ ਗੁਜਰਾਤ ਵਿੱਚ ਬਿਨਾਂ ਸ਼ਰਤਾ ਪੂਰੀਆਂ ਕੀਤੇ ਨਾ ਉੱਥੇ ਗੁਜਰਾਤ ਵਿੱਚ ਜ਼ਮੀਨ ਲੈ ਸਕਦਾ ਨਾ ਆ ਆਪਣਾ ਵੋਟਰ ਬਣ ਸਕਦਾ ਉੱਥੋਂ ਦਾ ਤੇ ਨਾ ਸਰਕਾਰੀ ਨੌਕਰੀ ਲੈ ਸਕਦਾ ਤੁਹਾਨੂੰ ਸਾਰਿਆਂ ਨੂੰ ਅੱਛੀ ਤਰ੍ਹਾਂ ਯਾਦ ਹੈ ਕਿ ਸਾਡੇ ਕੁਝ ਦਹਾਕੇ ਪਹਿਲਾਂ ਲਾਲ ਬਹਾਦਰ Shastri ਸਾਹਿਬ ਦੇ ਕਹਿਣ ਤੇ ਪ੍ਰਾਈਮ ਮਿੰਿਸਟਰ ਦੇ ਕਹਿਣ ਤੇ ਸਾਡੇ ਪੰਜਾਬ ਦੇ ਕਿਸਾਨ ਸੀ ਕਾਫੀ ਵੱਡੀ ਤਦਾਦ ਚ ਉਹਨਾਂ ਨੂੰ ਕੱਚ ਦੇ ਇਲਾਕੇ ਵਿੱਚ ਲੈ ਕੇ ਗਏ ਗੁਜਰਾਤ ਚ ਸੱਦਾ ਦੇ ਕੇ ਕਿ ਇਸ ਇਹਨਾਂ ਜੰਗਲਾਂ ਨੂੰ ਆਬਾਦ ਕਰ ਦਿਓ ਤੇ ਅਸੀਂ ਤੁਹਾਨੂੰ ਇਸ ਦੀ ਮਲਕੀਅਤ ਦੇ ਦਿਆਂਗੇ ਉਹਨਾਂ ਵਿਚਾਰਿਆਂ ਨੇ ਕਈ ਪੁਸ਼ਤਾ ਮਿਹਨਤ ਕਰਕੇ ਜਦੋਂ ਕੱਚ ਦੇ ਇਲਾਕੇ ਵਿੱਚ ਕਈ ਹਜ਼ਾਰ ਏਕੜ ਜ਼ਮੀਨ ਆਬਾਦ ਕਰਤੀ ਉਪਜਾਊ ਕਰਤੀ ਤੇ ਮੁੜ ਕੇ ਉਹਨਾਂ ਦੀ ਮਲਕੀਅਤ ਜਿਹੜੀ ਸੀਗੀ ਉਹਨਾਂ ਦੀ ਰੱਦ ਕਰ ਦਿੱਤੀ ਗੁਜਰਾਤ ਸਰਕਾਰ ਨੇ ਹਾਈ ਕੋਰਟ ਗਏ ਹਾਈ ਕੋਰਟ ਨੇ ਉਹਨਾਂ ਦੇ ਹੱਕ 'ਚ ਫੈਸਲਾ ਕਰਤਾ ਗੁਜਰਾਤ ਗਵਰਨਮੈਂਟ ਸੁਪਰੀਮ ਕੋਰਟ ਪਹੁੰਚ ਗਈ ਕਿ ਇਹਨਾਂ ਨੂੰ ਮਲਕੀਅਤ ਨਹੀਂ ਦਿੱਤੀ ਜਾ ਸਕਦੀ ਹੁਣ ਮਾਸ ਉਹਨਾਂ ਦਾ ਮਸਲਾ ਸੁਪਰੀਮ ਕੋਰਟ ਵਿੱਚ ਬੜੇ ਅਰਸੇ ਤੋਂ ਲਟਕ ਰਿਹਾ ਵਾ ਤੋਂ ਮਤਲਬ ਕਿ ਗੁਜਰਾਤ ਤਾਂ ਸਟੇਟ ਇਹੋ ਜਿਹਾ ਕਿ ਉਹ ਇਹ ਕੱਲਾ ਇਹ ਨਹੀਂ ਕਿ ਅਸੀਂ ਕਿਸੇ ਬਾਹਰਲੇ ਨੂੰ ਨੌਕਰੀ ਨਹੀਂ ਦੇਣੀ ਜ਼ਮੀਨ ਨਹੀਂ ਲੈਣ ਦੇਣੀ ਵੋਟਰ ਨਹੀਂ ਬਣ ਦੇਣਾ ਜਿਹੜੇ ਉੱਥੇ ਬੈਠੇ ਸੀ ਲੋਕ ਪੰਜਾਬ ਦੇ ਇੱਕ ਸਿੱਖ ਕਿਸਾਨ ਉਹਨਾਂ ਨੂੰ ਕਈ ਪੁਸ਼ਤਾਂ ਤੋਂ ਬੈਠੇ ਸੀ ਉਹਨਾਂ ਨੂੰ ਕੱਢ ਕੇ ਬਾਹਰ ਮਾਰਿਆ ਔਰ ਦੂਸਰੀ ਗੱਲ ਕਿ ਤਾਜ਼ਾ ਸਭ ਤੋਂ ਲੇਟੈਸਟ 2025 ਵਿੱਚ ਉੱਤਰਾਖੰਡ ਨੇ ਇੱਕ ਲਾਅ ਬਣਾਇਆ ਵਾ ਅਡਾਪਟ ਕੀਤਾ ਵਾ ਕਿ ਉੱਤਰਾਖੰਡ ਵਿੱਚ ਵੀ ਕੋਈ ਕੋਈ ਬਾਹਰਲਾ ਬੰਦਾ ਜਾ ਕੇ ਨਾ ਜ਼ਮੀਨ ਲੈ ਸਕਦਾ ਨਾ ਵੋਟਰ ਬਣ ਸਕਦਾ ਨਾ ਸਰਕਾਰੀ ਨੌਕਰੀ ਲੈ ਸਕਦਾ ਔਰ ਇਹ ਬਿਲਕੁਲ ਉਹੀ ਵਿਸ਼ਾ ਔਰ ਪ੍ਰਾਈਮ ਮਿੰისტਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਤੁਸੀਂ ਇਲਜ਼ਾਮ ਲਾ ਰਹੇ ਕਿ ਫਲਾਨੀ ਰੈਲੀ ਚ ਫਲਾਨੇ ਚੀਫ ਮਿੰისტਰ ਨੇ ਇਹ ਤੁਹਾਡਾ ਇਲਜ਼ਾਮ ਗਲਤ ਆ ਮੈਂ ਕਿਹਾ ਵਾ ਔਰ ਮੈਂ ਰਿਪੀਟਿਡਲੀ ਕਹਿ ਰਿਹਾ ਹਾਂ ਔਰ ਮੈਂ ਇਸ ਮੁਤਲਕ ਇੱਕ ਪ੍ਰਾਈਵੇਟ ਮੈਂਬਰ ਬਿਲ ਜਨਵਰੀ 2023 ਦੇ ਵਿੱਚ ਕੁਲਤਾਰ ਸੰਧਵਾ ਨੂੰ ਉਹਦੇ ਦਫਤਰ ਵਿੱਚ ਜਾ ਕੇ ਉਹਦੇ ਮੇਜ਼ ਤੇ ਰੱਖ ਕੇ ਡਿਸਕਸ਼ਨ ਕਰਕੇ ਪੇਸ਼ ਕੀਤਾ ਹੋਇਆ ਲੇਕਿਨ ਪਿਛਲੇ 3 ਸਾਲਾਂ ਤੋਂ ਮੇਰੇ ਉਸ ਬਿਲ ਨੂੰ ਵਿਧਾਨ ਸਭਾ ਵਿੱਚ ਇੰਟਰੋਡਿਊਸ ਨਹੀਂ ਕੀਤਾ ਜਾ ਰਿਹਾ ਔਰ ਮੇਰੀ ਦਲੀਲ ਸਿਰਫ ਸਿੰਪਲ ਏ ਆ ਮੈਂ ਦੁਬਾਰਾ ਆਪਣੀ ਧੀਲ ਨੂੰ ਦਲੀਲ ਨੂੰ ਦੁਹਰਾ ਦਿਆਂ ਕਿਉਂਕਿ ਕਈ ਵਾਰ ਇੱਥੇ ਪੰਜਾਬ ਚ ਨਫ਼ਰਤ ਦੀ ਭਾਵਨਾ ਨਾਲ ਉਸ ਇਸ਼ੂ ਨੂੰ ਡੀਰੇਲ ਕੀਤਾ ਜਾਂਦਾ ਕਿ ਅਸੀਂ ਭਈਏ ਕੱਢ ਦੇਣੇ ਬਾਹਰ ਅਸੀਂ ਭਈਆ ਰਹਿਣ ਨਹੀਂ ਦੇਣਾ ਪੰਜਾਬ ਦੇ ਵਿੱਚ ਕੋਈ ਠੀਕ ਹੈ ਗੁੱਸਾ ਹੋਊਗਾ ਲੋਕਾਂ ਦੇ ਮਨ ਵਿੱਚ ਕਿਉਂਕਿ ਬੜੀਆਂ ਵਾਰ ਦਿੱਤਾ ਇੱਥੇ ਗੈਰ ਪੰਜਾਬੀਆਂ ਨੇ ਕੀਤੀਆਂ ਬੱਚਾ ਮਾਰਤਾ ਛੋਟਾ ਜਾਂ ਬਹੁਤ ਭੇੜੇ ਤਰੀਕੇ ਨਾਲ ਤੁਸੀਂ ਦੇਖਿਆ ਉਹ ਹਾਰਪੁਰ ਵਿੱਚ ਲੜਕੀਆਂ ਨਾਲ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ ਲੋਕਾਂ ਦੇ ਮਨ ਵਿੱਚ ਗੁੱਸਾ ਸੁਪਾਲ ਸਿੰਘ ਘੈਰਨੀ ਕਿਹਾ ਕਿ ਇਹ ਪਾਜਪਾ ਨੇ ਉੱਤਰਾਖੰਡ ਦੇ ਵਿੱਚ ਵੀ ਇਹ ਕਾਨੂੰਨ ਹੁਨੇ ਬਣਾਇਆ ਹੈ ਤੇ ਕੋਈ ਬਾਹਲਾ ਬੰਦਾ ਜਮੀਨ ਨਾ ਖਰੀਦ ਸਕੇ ਨੌਕਰੀ ਨਾ ਲੈ ਸਕੇ ਬੋਰਡ ਨਾ ਬਣਾ ਸਕੇ ਉਹਨਾਂ ਕਿਹਾ ਕਿ ਉਹਨਾਂ ਦੇ ਵੱਲੋਂ ਵੀ 2023 ਤੋਂ ਸਪੀਕਰ ਸੰਧਵਾ ਨੂੰ ਇਹ ਬਿੱਲ ਦਿੱਤਾ ਗਿਆ ਹੈ ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਹੈ ਕਹਿੰ ਰਹੇ ਨੇ ਕਿ ਕਹੇ ਕਿ ਹਿਮਾਚਲ ਰਾਜਸਥਾਨ ਦੀ ਤਰਜ਼ ਦੇ ਉੱਤੇ ਉਹਨਾਂ ਦੇ ਵੱਲੋਂ ਵੀ ਪੰਜਾਬ ਦੇ ਵਿੱਚ ਇਹ ਕਾਨੂੰਨ ਬਣਾਉਣ ਦੀ ਮੰਗ ਕੀਤੀ ਜਾ ਰਹੀ ਹੈ ਉਹਨਾਂ ਇਹ ਵੀ ਸਵਾਲ ਚੁੱਕਿਆ ਕਿ ਪੰਜਾਬ ਦੇ ਵਿੱਚ ਉਹ ਕਾਨੂੰਨ ਕਿਉਂ ਨਹੀਂ ਬਣਾ ਸਕਦੇ ਜਦ ਕਿ ਉੱਤਰਾਖੰਡ ਗੁਜਰਾਤ ਤੇ ਹਿਮਾਚਲ ਰਾਜਸਥਾਨ ਦੇ ਵਿੱਚ ਇਹ ਪਹਿਲਾਂ ਤੋਂ ਹੀ ਕਾਨੂੰਨ ਬਣਿਆ ਹੋਇਆ ਹੈ ਕਿ ਜਿਹੜਾ ਮੈਂ ਇੱਕ ਪ੍ਰਾਈਵੇਟ ਮੈਂਬਰਸ ਬਿੱਲ ਪੇਸ਼ ਕੀਤਾ ਵਿਧਾਨ ਸਭਾ ਵਿੱਚ ਉਹ ਮੈਂ ਹਿਮਾਚਲ ਪ੍ਰਦੇਸ਼ ਦੇ 1972 ਦਾ ਲੈਂਡ ਟੈਨੈਂਸੀ ਐਕਟ 1972 ਉਸ ਨੂੰ ਰਿਸਰਚ ਕਰਕੇ ਕੀਤਾ ਉਸ ਵਕਤ ਦੇ ਹਿਮਾਚਲ ਦੇ ਕਾਂਗਰਸ ਦੇ ਚੀਫ ਮਿਨਿਸਟਰ ਸੀ ਡਾਕਟਰ ਵਿਅਸ ਪਰਮਾਰ ਉਹਨਾਂ ਨੇ ਆਪਣੇ ਪਹਿਚਾਨ ਨੂੰ ਬਚਾਉਣ ਲਈ ਆਪਣੀ ਜ਼ੁਬਾਨ ਨੂੰ ਬਚਾਉਣ ਲਈ ਆਪਣੇ ਪਹਿਰਾਵੇ ਨੂੰ ਬਚਾਉਣ ਲਈ ਹਿਮਾਚਲੀ ਕਲਚਰ ਨੂੰ ਬਚਾਉਣ ਲਈ ਅੱਜ ਤੋਂ 50 ਸਾਲ ਪਹਿਲਾਂ ਉਹਨਾਂ ਨੇ ਕਿਹਾ ਤਾਂ ਕਿ ਹਿਮਾਚਲ ਵਿੱਚ ਕੋਈ ਵੀ ਆਦਮੀ ਬਾਹਰ ਲਾਂਡ ਕੇ ਨਾ ਜ਼ਮੀਨ ਲੈ ਸਕਦਾ ਨਾ ਸਾਡਾ ਡੋਮਸਾਈਲ ਬਣ ਸਕਦਾ ਤੇ ਨਾ ਸਰਕਾਰੀ ਨੌਕਰੀ ਲੈ ਸਕਦਾ ਤੁਸੀਂ ਜਾ ਕੇ ਟਰਾਈ ਕਰ ਸਕਦੇ ਹਿਮਾਚਲ ਵਿੱਚ ਤੁਸੀਂ ਕੁਝ ਨਹੀਂ ਖਰੀਦ ਸਕਦੇ ਉਸ ਤੋਂ ਬਾਅਦ ਰਾਜਸਥਾਨ ਦੇ ਵਿੱਚ ਲੋ ਬਹੁਤ ਸਾਰੀਆਂ ਨਾਰਥ-ਈਸਟਨੀਆਂ ਸਟੇਟਸ ਵਿੱਚ ਲੋ ਔਰ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਜਿਹੜੇ ਪ੍ਰਾਈਮ ਮਿਨਿਸਟਰ ਸਾਹਿਬ ਬਿਹਾਰ ਵਿੱਚ ਆ ਕੇ ਇੱਕ ਕਿਸਮ ਦਾ ਕੀ ਕਹਿੰਦੇ ਆ ਕਿ ਫਿਰਕੂਵਾਦ ਫਲਾਰੇ ਨੇ ਜਾਂ ਨਫਰਤ ਦੀ ਭਾਵਨਾ ਫਲਾਰੇ ਨੇ ਉਹਨਾਂ ਨੇ ਹੁਣ ਤਾਜ਼ਾ ਬੀਜੇਪੀ ਨੇ ਉੱਤਰਾਖੰਡ ਦੇ ਵਿੱਚ ਜਿਹੜਾ ਹੈ ਇਹ ਲਾਅ ਪਾਸ ਕੀਤਾ ਦੋਸਤੋ ਇਹ ਪੰਜਾਬ ਲਈ ਬਹੁਤ ਅਹਿਮ ਕਾਨੂੰਨ ਹੈ ਇਸ ਨਾਲ ਕੀ ਹੋਵੇਗਾ ਕਿ ਸਾਡੀ ਆਬਾਦੀ ਦਾ ਸੰਤੁਲਨ ਬਚੇਗਾ ਸਾਡੀ ਆ ਜਿਹੜੀ ਪਗੜੀ ਹੈ ਇਹਦੀ ਪਛਾਣ ਔਰ ਪਗੜੀ ਦੀ ਹੋਂਦ ਬਚੇਗੀ ਸਾਡੀ ਪੰਜਾਬੀ ਜ਼ੁਬਾਨ ਦੀ ਜਿਹੜੀ ਹੋਂਦ ਹੈ ਕਿਉਂਕਿ ਪੰਜਾਬ ਸਾਰੇ ਦੇਸ਼ ਵਿੱਚ ਇੱਕ ਮਾਈਨੋਰਿਟੀ ਸਟੇਟ ਆ ਜਿੱਥੇ ਜੇ ਅਗਰ ਪੰਜਾਬੀ ਜ਼ੁਬਾਨ ਦਾ ਕਿਤੇ ਪੂਰਾ ਜਿਹਨੂੰ ਕਹਿ ਸਕਦੇ ਕਿ ਦਬਦਬਾ ਵਾ ਤੇ ਨੰਬਰ ਇੱਕ ਕਿਤੇ ਆ ਤੋ ਕੱਲਾ ਪੰਜਾਬ ਆ ਸਿੱਖ ਸਾਰੇ ਦੇਸ਼ ਵਿੱਚ ਕੱਲੇ ਪੰਜਾਬ ਦੇ ਵਿੱਚ ਮੈਜੋਰਿਟੀ ਵਿੱਚ ਨੇ ਇਸ ਲਈ ਇਹ ਕਾਨੂੰਨ ਜਿਹੜਾ ਮੈਂ ਕਹਿ ਰਿਹਾ ਔਰ ਮੈਂ ਕਾਨੂੰਨ ਕਹਿ ਰਿਹਾ ਵਾ ਮੈਂ ਕੋਈ ਤੱਕੇਸ਼ਾਈ ਨਹੀਂ ਕਹਿ ਰਿਹਾ ਅਗਰ ਦੇਸ਼ ਦੇ ਵਿੱਚ ਹਿਮਾਚਲ ਰਾਜਸਥਾਨ ਗੁਜਰਾਤ ਉਤਰਾਖੰਡ ਨਾਰਥ-ਈਸਟ ਵਿੱਚ ਇਹ ਰੂਲਸ ਹੋ ਸਕਦੇ ਨੇ ਕਿ ਕੋਈ ਵੀ ਬਾਹਰੋਂ ਆਣ ਕੇ ਸਿੱਧੇ ਤੌਰ ਤੇ ਨਹੀਂ ਵੱਸ ਸਕਦਾ ਹਾਂ ਜਿਹੜੇ ਲੋਕ ਵਪਾਰ ਕਰਨਾ ਚਾਹੁੰਦੇ ਆ ਜਿਹੜੇ ਕੋ ਇੰਡਸਟਰੀ ਲਾਉਣਾ ਚਾਹੁੰਦੇ ਜਿਹੜੇ ਪੰਜਾਬ ਵਿੱਚ ਇੰਟਰਸਟਿਡ ਆਕਰ ਸਾਡਾ ਲਾ ਬਣਿਆ ਹੋਵੇਗਾ ਉਹ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰਕੇ ਸਾਡੇ ਇਥੇ ਆ ਸਕਦੇ ਨੇ ਲੇਕਿਨ ਅੱਜ ਕੀ ਹੋ ਰਿਹਾ ਵਾ ਕਿ ਅੱਜ ਤੜਾ ਤੜ ਟਰੱਕਾਂ ਦੇ ਟਰੱਕ ਭਰ ਕੇ ਬੱਸਾਂ ਦੀਆਂ ਬੱਸਾਂ ਭਰ ਕੇ ਰੈਂਡਮ ਤਰੀਕੇ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਆ ਗਏ ਔਰ ਉਹਨਾਂ ਉਹਨਾਂ ਦੇ ਆਉਂਦੇ ਆ ਸਾਰੇ ਆਧਾਰ ਕਾਰਡ ਬਣਾ ਦਿੱਤੇ ਤੇ ਜਾਂਦੇ ਨੇ ਔਰ ਸਾਰੇ ਪੰਜਾਬ ਦੀਆਂ ਬਹੁਤੀਆਂ ਨੌਕਰੀਆਂ ਜਿਹੜੀਆਂ ਸੋ ਕਾਲਡ ਭਗਵੰਤਮਾਨ ਨੇ ਦਿੱਤੀਆਂ ਤੁਸੀਂ ਅਗਰ ਇਹਦੇ ਵਾਈਟ ਪੇਪਰ ਜਾਰੀ ਕਰੇਗੀ ਸਰਕਾਰ ਇਹ ਸਾਰੀਆਂ ਨੌਕਰੀਆਂ ਜ਼ਿਆਦਾ ਗੈਰ ਪੰਜਾਬੀ ਯਾਨੀ ਕਿ ਰਾਜਸਥਾਨ ਹਰਿਆਣਾ ਤੇ ਦਿੱਲੀ ਦੇ ਲੋਕ ਲੈ ਕੇ ਨੇ ਅਗਰ ਸਾਡੇ ਕੋਲ ਹਿਮਾਚਲ ਪ੍ਰਦੇਸ਼ ਤੇ ਉਤਰਾਖੰਡ ਤੇ ਗੁਜਰਾਤ ਤੇ ਰਾਜਸਥਾਨ ਵਰਗਾ ਲਾਅ ਹੋਵੇਗਾ ਤਾਂ ਸਾਡੀ ਡੈਮੋਗ੍ਰਾਫੀ ਬਚੇਗੀ ਸਾਡੀ ਆਬਾਦੀ ਦਾ ਸੰਤੁਲਨ ਬਚੇਗਾ ਵਰਨਾ ਮੇਰੀ ਗੱਲ ਯਾਦ ਰੱਖਣਾ ਧਿਆਨ ਨਾਲ ਉਹ ਦਿਨ ਦੂਰ ਨੇਗਾ ਜਦੋਂ ਪੰਜਾਬ 10-15 ਸਾਲ ਦੇ ਵਿੱਚ ਜਿਹੜਾ ਇੱਥੋਂ ਦੇ ਬਸ਼ਰ ਇੱਥੋਂ ਦੇ ਰਹਿਣ ਵਾਲੇ ਪੰਜਾਬੀ ਉਹ ਮਾਈਨੋਰਿਟੀ ਵਿੱਚ ਆ ਜਾਣਗੇ ਘਟ ਗਿਣਤੀ ਵਿੱਚ ਆ ਜਾਣਗੇ ਹੁਣ ਸਾਡੇ ਲੀਡਰ ਬਹੁਤ ਸਾਰੇ ਭਗਵੰਤਾਨ ਸਮੇਤ ਅਕੇ ਸਾਡੇ ਬੱਚੇ ਵੀ ਪੜ੍ਹਦੇ ਨੇ ਜੀ ਜਾਂਦੇ ਨੇ ਕੰਮ ਕਰਦੇ ਨੇ ਜੀ ਕੈਨੇਡਾ ਦੇ ਅਮਰੀਕਾ ਵਿੱਚ ਫਿਰ ਤੱਕ ਉਹ ਵੀ ਰੋਕ ਦੇਣਗੇ ਭਾਈ ਸਾਹਿਬ ਜਦੋਂ ਕੈਨੇਡਾ ਅਮਰੀਕਾ ਤੇ ਆਸਟ੍ਰੇਲੀਆ ਆਪਣੇ ਬੱਚੇ ਜਾਂਦੇ ਨੇ ਉਹ ਸਾਰੀਆਂ ਸ਼ਰਤਾਂ ਉਹਨਾਂ ਦੇ ਕਾਨੂੰਨਾਂ ਨੂੰ ਪੂਰਾ ਕਰਕੇ ਜਾਂਦੇ ਨੇ ਇਹੀ ਗੱਲ ਐਗਜ਼ੈਕਟਲੀ ਮੈਂ ਕਹਿ ਰਿਹਾ ਪਾਸਪੋਰਟ ਹੋਣਾ ਸ਼ਰਤਾਂ ਵੀਜ਼ਾ ਲੈਣਾ ਸ਼ਰਤਾਂ ਪੀਆਰ ਦੀ ਏਡੀ ਵੱਡੀ ਫਾਈਲ ਕਰਕੇ ਜਮ੍ਹਾਂ ਕਰਾਉਣਾ ਤਿੰਨ ਤਿੰਨ ਚਾਰ ਚਾਰ ਪੰਜ ਪੰਜ 10 10 ਸਾਲ ਵੇਟ ਕਰਨਾ ਇਹ ਕਾਨੂੰਨੀ ਸ਼ਰਤਾਂ ਨੇ ਫਿਰ 40 40 50 50 ਲੱਖ ਰੁਪਏ ਖਰਚ ਕੇ ਉੱਥੋਂ ਦੀ ਨਾਗਰਿਕਤਾ ਲੈਣੀ ਇਹ ਸ਼ਰਤ ਹੈ ਅਗਰ ਪੰਜਾਬ ਵਿੱਚ ਕੋ ਆਉਣਾ ਚਾਹਦਾ ਜੀ ਸੱਤ ਕਿ ਆਵੇ ਸਾਡਾ ਲਾਅ ਹੋਵੇਗਾ ਉਹ ਸਾਰੀਆਂ ਸ਼ਰਤਾਂ ਪੂਰੀਆਂ ਕਰਨਗੇ ਤੇ ਪੰਜਾਬ ਦੇ ਵਿੱਚ ਆ ਜਾਵੇਗਾ ਦੂਸਰਾ ਮੈਂ ਪੰਜਾਬ ਦੇ ਵਿੱਚ ਕੁਝ ਗੈਰ ਪੰਜਾਬੀਆਂ ਨੂੰ ਇਹ ਵੀ ਡਰਾਇਆ ਜਾ ਰਿਹਾ ਧਮਕਾਇਆ ਜਾ ਰਿਹਾ ਕਿ ਜੀ ਤੁਹਾਨੂੰ ਸਾਰਿਆਂ ਨੂੰ ਕੰਨੋ ਫੜ ਕੇ ਬਾਹਰ ਕੱਢਾ ਜਾਵੇ ਇਹ ਬਿਲਕੁਲ ਗਲਤ ਪ੍ਰਚਾਰ ਹੈ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡਾ ਅਗਰ ਲਾਅ ਬਣ ਜਾਂਦਾ ਪੰਜਾਬ ਦੀ ਵਿਧਾਨ ਸਭਾ ਵਿੱਚ ਕਿਉਂਕਿ ਹੁਣ ਹੁਣ ਕੀ ਹੋ ਰਿਹਾ ਕਿ ਪਿੰਡਾਂ ਦੇ ਪੰਚਾਇਤਾਂ ਮਤੇ ਪਾਸ ਕਰ ਰਹੀਆਂ ਨੇ ਕਿ ਆਹ ਪੰਚਾਇਤ ਪੰਚਾਇਤਾਂ ਦੇ ਕੋਲ ਇਹ ਇਹ ਪੰਚਾਇਤਾਂ ਦਾ ਕੰਮ ਨਹੀਂਗਾ ਅਸੀਂ ਸਿਰਫ ਇੱਕ ਇੱਕ ਲਾਅ ਦੇ ਨਾਲ ਪੰਜਾਬ ਦੇ ਵਿਧਾਨ ਸਭਾ ਵਿੱਚ ਇਹੋ ਜਿਹਾ ਕਾਨੂੰਨ ਬਣਾ ਸਕਦੇ ਕਿ ਮੁੜ ਕੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਪੰਜਾਬੀ ਗੈਰ ਕਾਨੂੰਨੀ ਢੰਗ ਦੇ ਨਾਲ ਕੋਈ ਆਵੇਗਾ ਹੀ ਨਹੀਂ। ਔਰ ਇਹ ਲੈਜਿਟਿਮੇਟ ਤਰੀਕਾ ਵਾ। ਇਹਦੇ ਨਾਲ ਕੋਈ ਪੀਸ ਡਿਸਟਰੋਏ ਨਹੀਂ ਹੁੰਦਾ ਔਰ ਮੈਂ ਜਿਹੜੇ ਲੋਕ ਜਾ ਕੇ ਰੀੜੀਆਂ ਆਲੇ ਨਾ ਧੱਕਿਆਂ ਨੂੰ ਧੱਕੇ ਮਾਰਦੇ ਨੇ ਕਿ ਤੁਹਾਨੂੰ ਕੱਢ ਦੇਣਾ ਇੱਥੇ ਰਹਿਣਾ ਇਸ ਤਰ੍ਹਾਂ ਇਸ ਤਰ੍ਹਾਂ ਨਾਲ ਤਾਂ ਤੁਸੀਂ ਆਪਣੇ ਇਸ਼ੂ ਨੂੰ ਖਰਾਬ ਕਰ ਰਹੇ ਆ। ਇਹਦਾ ਫਿਰ ਤੁਸੀਂ ਹੈਂਡਲ ਦੇ ਰਹੇ ਹੋ ਪੰਜਾਬ ਸਰਕਾਰ ਨੂੰ ਪੰਜਾਬ ਪੁਲਿਸ ਨੂੰ ਕਿ ਉਹ ਤੁਹਾਡੇ ਤੇ ਉਲਟੇ ਕਾਰਵਾਈ ਕਰਕੇ ਡੰਡੇ ਮਾਰ ਕੇ ਪੱچے ਦਰਜ ਕਰਕੇ ਆਪਾਂ ਨੂੰ ਵੱਖਵਾਦੀ ਆਪਾਂ ਨੂੰ ਖਾਲਸਤਾਨੀ ਕਹਿ ਕੇ ਇਸ ਮੁੱਦੇ ਨੂੰ ਤਾਂ ਨਾਪ ਹੀ ਦੇਣਗੇ ਬਿਲਕੁਲ ਜਿਹੜੀ ਮੈਂ ਗੱਲ ਕਹਿ ਰਿਹਾ ਸੀਗਾ ਅਗਰ ਅਸੀਂ ਕਾਨੂੰਨ ਬਣਾਵਾਂਗੇ ਪੰਜਾਬ ਦੇ ਵਿੱਚ ਇਹ ਰੈਟਰੋਸਪੈਕਟਿਵ ਇਫੈਕਟ ਨਾ ਨਹੀਂ ਲਾਗੂ ਕਰਾਂਗੇ ਜਿਹੜੇ ਗੈਰ ਪੰਜਾਬੀ ਪੰਜਾਬ ਦੇ ਵਿੱਚ ਆਲਰੇਡੀ ਆ ਚੁੱਕੇ ਨੇ ਕਈ ਕਾਉਂਸਲਰ ਬਣ ਚੁੱਕੇ ਨੇ ਕਈ ਇਥੇ ਵੋਟਰ ਬਣ ਚੁੱਕੇ ਨੇ ਉਹਨਾਂ ਨੂੰ ਨਹੀਂ ਛੇੜਿਆ ਜਾਵੇਗਾ ਲੇਕਿਨ ਅੱਗੇ ਤੋਂ ਸਾਡੇ ਪੰਜਾਬ ਦੀ ਆਬਾਦੀ ਦਾ ਸੰਤੁਲਨ ਨਾ ਖਰਾਬ ਹੋਵੇ ਸਾਡੀ ਆਬਾਦੀ ਦਾ ਡੈਮੋਗ੍ਰਾਫਿਕ ਸਿਚੁਏਸ਼ਨ ਨਾ ਖਰਾਬ ਹੋਵੇ ਇਸ ਨੂੰ ਬਚਾਉਣਾ ਬਹੁਤ ਬਹੁਤ ਲਾਜ਼ਮੀ ਹੈ ਤੇ ਕੁਝ ਲੋਕ ਕਹਿੰਦੇ ਸਾਡੇ ਬੰਦੇ ਵੀ ਉੱਥੇ ਸਟੇਟਾਂ 'ਚ ਕੰਮ ਕਰਦੇ ਜੀ ਬਾਹਰਨੀਆ ਸਟੇਟਸ ਤਾਂ ਮੈਂ ਇਹ ਕਹਿ ਰਿਹਾ ਹਾਂ ਵਾ ਤੁਹਾਨੂੰ ਕਿੰਨੀਆਂ ਸਟੇਟਸ ਦਾ ਉਦਾਹਰਣ ਦਿੰਦਾ ਕਿ ਆਪਾਂ ਉੱਥੇ ਜਾ ਕੇ ਨਹੀਂ ਲੈ ਸਕਦੇ ਪ੍ਰਾਪਰਟੀ ਜਾਂ ਤਾਂ ਫਿਰ ਇਹ ਹੋਣਾ ਚਾਹੀਦਾ ਵਾ ਕਿ ਸਾਰੀਆਂ ਜਿਹੜੀਆਂ ਸਟੇਟਸ ਵਿੱਚ ਲਾਅ ਐਗਜ਼ਿਸਟ ਕਰਦਾ ਜਾਂ ਤਾਂ ਉਹ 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 ਲਾਅ ਵੀ ਖਤਮ ਕੀਤਾ ਜਾ ਜਾਵੇ ਫਿਰ ਤਾਂ ਫਰੀडम ਆਫ ਪਰਚੇਸਿੰਗ ਲੈਂਡ ਪ੍ਰਾਪਰਟੀ ਬਿਕਮਿੰਗ ਅ ਵੋਟਰ ਮੇਕਿੰਗ ਅ ਆਧਾਰ ਕਾਰਡ ਔਰ ਟੇਕਿੰਗ ਅ ਗਵਰਨਮੈਂਟ ਜੌਬ ਪ੍ਰਿਆਦਾ ਸਾਰਾ ਖੁੱਲਿਆ ਜਾਵੇ ਹਿਮਾਚਲ ਚ ਵੀ ਲਾਅ ਹਟਾਇਆ ਜਾਵੇ ਗੁਜਰਾਤ ਚੋਂ ਵੀ ਹਟਾਇਆ ਜਾਵੇ ਰਾਜਸਥਾਨ ਚੋਂ ਵੀ ਹਟਾਇਆ ਜਾਵੇ ਉਤਰਾਖੰਡ ਚੋਂ ਵੀ ਹਟਾਇਆ ਜਾਵੇ ਨਾਰਥ-ਈਸਟ ਦੀਆਂ ਸਟੇਟਾਂ ਚੋਂ ਵੀ ਹਟਾਇਆ ਜਾ ਪਰ ਨਹੀਂ ਹਟੇਗਾ ਔਰ ਹੁਣ ਲੇਟੈਸਟ ਬਿਹਾਰ ਵਿੱਚ ਸੁਣੋ ਤੁਸੀਂ ਸਾਡੇ ਇੰਡੀਆ ਅਲਾਈਅੰਸ ਦਾ ਜਿਹੜਾ ਚੀਫ ਮਿਨਿਸਟਰੀਅਲ ਕੈਂਡੀਡੇਟ ਹੈ ਤੇਜਸਵੀ ਯਾਦਵ ਰਾਸ਼ਟਰੀ ਜਨਤਾ ਦਲ ਦਾ ਲਾਲੂ ਪ੍ਰਸ਼ਾਦ ਯਾਦਵ ਦਾ ਬੇਟਾ ਉਹਦਾ ਤੁਸੀਂ ਜਾ ਕੇ ਟਵਿੱਟਰ ਹੈਂਡਲ ਸਰਚ ਕਰ ਸਕਦੇ ਹੋ ਉਹਦੇ ਮੈਨੀਫੈਸਟੋ ਵਿੱਚ ਦੇਖ ਸਕਦੇ ਹੋ ਉਹਨੇ ਕਿਹਾ ਜੇ ਸਾਡੀ ਇੰਡੀਆ ਅਲਾਈਅੰਸ ਦੀ ਸਰਕਾਰ ਬਣਦੀ ਇੱਥੇ ਬਿਹਾਰ ਦੇ ਸਭ ਤੋਂ ਪਹਿਲਾ ਕੰਮ ਮੈਂ ਕਰੂੰਗਾ ਕਿ ਇੱਥੇ ਕਿਸੇ ਵੀ ਗੈਰ ਬਿਹਾਰੀ ਨੂੰ ਯਾਨੀ ਕਿ ਬਾਹਰੋਂ ਕਿਸੇ ਨੂੰ ਆਣ ਕੇ ਬਿਹਾਰ ਵਿੱਚ ਵੀ ਅਸੀਂ ਸੈਟਲ ਨਹੀਂ ਹੋਣ ਦਿਆਂਗੇ ਜ਼ਮੀਨ ਨਹੀਂ ਲੈਣ ਦਿਆਂਗੇ ਨੌਕਰੀ ਨਹੀਂ ਲੈਣ ਦਿਆਂਗੇ ਇੱਥੋਂ ਦਾ ਡਿਮੋਸਾਈਲ ਨਹੀਂ ਬਣਨ ਦਿਆਂਗੇ ਮੇਰੇ ਕਿੰਨਾ ਵੱਡਾ ਇੰਪੋਰਟੈਂਟ ਇਸ਼ੂ ਮੇਰੇ ਵੀਰੋ ਔਰ ਸਾਡੀ ਪੰਜਾਬ ਦੇ ਸਾਰੀਆਂ ਪਾਰਟੀਆਂ ਦੇ ਆਗੂ ਜਾਂ ਤਾਂ ਉਹ ਡਰਦੇ ਨੇ ਕਿ ਗੈਰ ਪੰਜਾਬੀ ਸਾਡੇ ਉਲਟ ਨਾ ਹੋ ਜਾਣ ਵੋਟਾਂ ਪੈ ਜਾਣ ਜਾਂ ਫਿਰ ਉਹ ਨਾ ਸਮਝਦੇ ਕਿ ਸਾਡੇ ਇਸ਼ੂ ਨੂੰ ਅਚੀ ਤਰ੍ਹਾਂ ਸਮਝ ਨਹੀਂ ਕੋਈ ਇਹਨੂੰ ਅ ਕਿਸੇ ਤਰੀਕੇ ਨਾਲ ਜਵਾਬ ਦੇ ਕੇ ਟਰਾਲ ਦਿੰਦਾ ਕੋਈ ਕਿਸੇ ਤਰੀਕੇ ਨਾਲ ਜਵਾਬ ਦੇ ਕੇ ਟਰਾਲ ਦਿੰਦਾ ਮੇਰੇ ਹਿਸਾਬ ਦੇ ਨਾਲ ਇਹ ਪੰਜਾਬ ਦੇ ਭਵਿੱਖ ਵਾਸਤੇ ਇੱਕ ਇੰਪੋਰਟੈਂਟ ਇਸ਼ੂ ਹੈ ਜਿਵੇਂ ਆਪਾਂ ਕਹਿੰਦੇ ਨਾ ਕਿ ਪੰਜਾਬ ਦੇ ਪਾਣੀ ਬਚਾਉਣੇ ਆ ਅਸੀਂ ਪੰਜਾਬ ਦੀ ਧਰਤੀ ਬਚਾਉਣੀ ਆ ਅਸੀਂ ਆਬੋ ਹਵਾ ਬਚਾਉਣੀ ਇਵੇਂ ਹੀ ਆਪਣੀ ਪਹਿਚਾਨ ਬਚਾਉਣ ਵਾਸਤੇ ਇਹ ਕਾਨੂੰਨ ਬਹੁਤ ਬਹੁਤ ਲਾਜ਼ਮੀ ਹੈ ਔਰ ਇਹ ਕਾਨੂੰਨ ਕੱਲਾ ਇੱਥੇ ਨਹੀਂ ਬਣਿਆ ਤੁਸੀਂ ਮਿਡਲ ਈਸਟ ਵਿੱਚ ਜਾ ਸਕਦੇ ਹੋ ਜਿੰਨੇ ਖਾੜੀ ਦੇ ਦੇਸ਼ ਨੇ ਸਟਾਰਟਿੰਗ ਫਰੋਮ ਦੁਬਈ ਔਰ ਜਿਨਨੇ ਲਿਬਨਨ ਔਰ ਜਿੰਨਾ ਸਾਊਦੀ ਅਰੇਬੀਆ ਔਰ ਜਿਨਨੇ ਹੋਰ ਮਿਡਲ ਈਸਟ ਜਿੱਥੇ ਆਪਣੇ ਬੱਚੇ ਜਾਂਦੇ ਉੱਥੇ ਵੀ ਤੁਸੀਂ ਕੰਮ ਹੀ ਕਰ ਸਕਦੇ ਹੋ ਤੁਸੀਂ ਉੱਥੇ ਜਾ ਕੇ ਮਾਲਕ ਨਹੀਂ ਬਣ ਸਕਦੇ ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਜੇ ਇੱਥੇ ਬਾਹਰੋਂ ਅਸੀਂ ਇਜਾਜ਼ਤ ਦਿੱਤੀ ਤੇ ਸਾਡੀ ਤਾਂ ਆਪਣੀ ਜ਼ੁਬਾਨ ਤੇ ਸਾਡਾ ਪਹਿਰਾਵਾ ਤੇ ਸਾਡੀ ਪਹਿਚਾਨ ਖਤਮ ਹੋ ਜੇਗੀ ਇੱਥੇ ਕੰਮ ਕਰਨ ਨੂੰ ਤਾਂ ਥੋੜਾ ਅਸੀਂ ਰੋਕਦੇ ਆ ਸਾਡੇ ਪੰਜਾਬ ਦੇ ਵਿੱਚ ਪਿਛਲੇ 50 ਸਾਲ ਤੋਂ ਪ੍ਰਵਾਸੀ ਆਉਂਦੇ ਨੇ ਝੋਨੇ ਦੀ ਫਸਲ ਲਾਉਂਦੇ ਨੇ ਅਸੀਂ ਉਹਨਾਂ ਨੂੰ ਬਣਦਾ ਉਹਨਾਂ ਦੀ ਮਿਹਨਤ ਦਾ ਪੈਸਾ ਦਿੰਨੇ ਉਹ ਵਾਪਸ ਚਲੇ ਜਾਂਦੇ ਨੇ ਜੇ ਕਿਸੇ ਨੇ ਹੋਰ ਪੱਕਾ ਵੀ ਰਹਿਣਾ ਵਾ ਕੰਮ ਕਰਨ ਵਾਸਤੇ देयर इज नो इशू ਐਟ 올 ਔਰ ਪੰਜਾਬ ਸਰਕਾਰ ਨੂੰ ਮੈਂ ਕਹੂੰਗਾ ਤੁਸੀਂ ਜਦ ਤੱਕ ਬਿੱਲ ਨਹੀਂ ਇੰਟਰੋਡਿਊਸ ਕਰ ਸਕਦੇ ਘੱਟੋ ਘਾਟ ਇਹ ਅਧਾਰ ਕਾਰਡ ਹੀ ਮਤ ਬਣਾਓ ਇਹਨਾਂ ਲੋਕਾਂ ਦੇ ਨਾ ਡਬਲ ਅਧਾਰ ਕਾਰਡ ਬਣੇ ਹੋਏ ਨੇ ਇਹਨਾਂ ਦਾ ਯੂਪੀ ਤੇ ਬਿਹਾਰ ਵਿੱਚ ਵੀ ਅਧਾਰ ਕਾਰਡ ਬਣਿਆ ਹੋਇਆ ਤੇ ਪੰਜਾਬ ਵਿੱਚ ਆਣ ਕੇ ਵੀ ਅਧਾਰ ਕਾਰਡ ਨਵੇਂ ਬਣਾਈ ਜਾਂਦੇ ਨੇ ਆਪਾਂ ਨੂੰ ਮਿਸਲੀਡ ਕਰ ਰਹੇ ਨੇ ਇੱਥੇ ਕ੍ਰਾਈਮ ਬਹੁਤ ਵੱਧ ਗਿਆ ਪੰਜਾਬ ਦੇ ਵਿੱਚ ਇਸ ਕ੍ਰਾਈਮ ਨੂੰ ਕੋਈ ਕੰਟਰੋਲ ਨਹੀਂ ਕਰ پا ਰਿਹਾ ਕਿਉਂਕਿ ਇਹਨਾਂ ਦਾ ਪਤਾ ਹੀ ਨਹੀਂਗਾ ਕਿ ਕਿੱਥੋਂ ਆਏ ਸੀ ਕਿ ਤੇ ਕਿੱਥੇ ਚਲੇ ਗਏ ਮੇਰੇ ਆਪਣੇ ਕੰਸਟਿਟੂਐਂਸੀ ਖਾਨਪੂ ਬੜੀ ਮੁਸ਼ਕਲ ਨਾਲ ਪੁਲਿਸ ਨੇ ਫੜਿਆ ਕਿਉਂਕਿ ਲਾਲਚ ਕਰਕੇ ਤੇ ਗੁਰਮੀਤ ਸਿੰਘ ਦਾ ਆਈਫੋਨ ਨਾਲ ਲੈ ਗਿਆ ਉਹ ਟਰੈਕਡਾਊਨ ਹੋ ਗਿਆ ਨੇਪਾਲ ਦੇ ਬਾਰਡਰ ਦੇ ਲਾਗੇ ਯੂਪੀ ਦੇ ਵਿੱਚ ਪਤਾ ਨਹੀਂ ਕਿੰਨੇ ਹੋਰ ਕਤਲ ਕਰਕੇ ਇਥੋਂ ਲੰਘ ਗਏ ਨੇ ਲੁਕੀ ਕੋਈ ਪੁੱਛਣ ਵਾਲਾ ਹੀ ਨਹੀਂ ਕੋਈ ਉਹ ਮੈਂ ਆਪਣੇ ਲੀਡਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਪਲੀਜ਼ ਬੋਲਣ ਤੋਂ ਪਹਿਲਾਂ ਇੱਕ ਵਾਰੀ ਰਿਸਰਚ ਕਰੋ ਇੱਕ ਵਾਰੀ ਦੇਖੋ ਕਿ ਕੈਨੇਡਾ ਅਮਰੀਕਾ ਤੇ ਆਸਟ੍ਰੇਲੀਆ ਨੇ ਵੀ ਕਾਨੂੰਨ ਬਣਾਏ ਹੋਏ ਨੇ ਜਾਂ ਹਿੰਦੁਸਤਾਨ ਦੀ ਦੇਸ਼ ਵਿੱਚ ਹਿਮਾਚਲ ਪ੍ਰਦੇਸ਼ ਉਤਰਾਖੰਡ ਰਾਜਸਥਾਨ ਤੇ ਗੁਜਰਾਤ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਨੇ ਕੀ ਇਹ ਲॉ ਬਣਾਇਆ ਹੋਇਆ ਕਿ ਬਾਹਰੋਂ ਕੋਈ ਵੀ ਆਣ ਕੇ ਇੱਥੇ ਨਾ ਨੌਕਰੀ ਲੈ ਸਕਦਾ ਨਾ ਜ਼ਮੀਨ ਲੈ ਸਕਦਾ ਨਾ ਇੱਥੇ ਵੋਟਰ ਬਣ ਸਕਦਾ ਅਗਰ ਉਹਨਾਂ ਨੇ ਬਣਾਏ ਨੇ ਤੇ ਫਿਰ ਆਪਾਂ ਕਿਉਂ ਡਰਦੇ ਮੇਰੇ ਵੀਰੋ ਔਰ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮੈਂ ਕਹੂੰਗਾ ਕਿ ਤੁਸੀਂ ਐਡੇ ਵੱਡੇ ਮਹਾਨ ਨੇਤਾਓ ਦੇਸ਼ ਦੇ ਤੁਸੀਂ ਸ਼ਰਿਆ ਵਿੱਚ ਉੱਥੇ ਜਾ ਕੇ ਬਿਹਾਰ ਦੇ ਰੈਲੀ ਵਿੱਚ ਝੂਠ ਬੋਲੀ ਦਾ ਇਲਜ਼ਾਮ ਲਾਈ ਜਾਂਦੇ ਹਾਂ ਮੈਂ ਤਾਂ ਕਹਿ ਰਿਹਾ ਕਿ ਮੈਂ ਕਹਿ ਰਿਹਾ ਮੈਂ ਪ੍ਰੋਪਗੇਟ ਕਰ ਰਿਹਾ ਔਰ ਇਸ ਗੱਲ ਤੇ ਮੈਂ ਹਰ ਕਿਸੇ ਨਾਲ ਡਾਇਲੌਗ ਕਰਨ ਵਾਸਤੇ ਡਿਬੇਟ ਕਰਨ ਵਾਸਤੇ ਤਿਆਰ ਹਾਂ ਕਿਉਂਕਿ ਮੈਨੂੰ ਲੱਗਦਾ ਵਾ ਕਿ ਇਹ ਸਾਡਾ ਸਭ ਤੋਂ ਮੁੱਢਲਾ ਤੇ ਪਹਿਲਾ ਫਰਜ਼ ਆ ਆਪਣੀ ਹੋਣ ਤੇ ਆਪਣੀ ਐਗਜ਼ਿਸਟੈਂਸ ਆਪਣੀ ਜ਼ੁਬਾਨ ਤੇ ਕਲਚਰ ਤੇ ਸੱਭਿਆਚਾਰ ਨੂੰ ਬਚਾਉਣ ਦੀ ਅਗਰ ਤੁਹਾਨੂੰ ਮੇਰੇ ਇਸ਼ੂਸ ਠੀਕ ਲੱਗੇ ਨੇ ਤਾਂ ਕਿਰਪਾ ਕਰਕੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਇਹ ਮਸਲਾ ਵੀ ਪ੍ਰਾਈਮ ਮਿੰისტਰ ਸਾਹਿਬ ਕੋ ਪਹੁੰਚ ਜਾਏ ਉਹ ਸੁਣ ਸਕਣ ਅੱਗੇ ਤੋਂ ਇਦਾਂ ਦਾ ਝੂਠਾ ਪ੍ਰਚਾਰ ਮਰਦ ਕਰਨ ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਖੈਰ ਨੇ ਕਿਹਾ ਕਿ ਵਿਹਾਰ ਦੇ ਵਿੱਚ ਪ੍ਰਧਾਨ ਮੰਤਰੀ ਦੇ ਵੱਲੋਂ ਜਾਣਬੁੱਝ ਕੇ ਲੋਕਾਂ ਨੂੰ ਭੜਕਾਉਣ ਦੇ ਲਈ ਇਹ ਬਿਆਨ ਦਿੱਤਾ ਗਿਆ ਹੈ ਤੇ ਗਲਤ ਪ੍ਰਚਾਰ ਪੀਐਮ ਮੋਦੀ ਦੇ ਵੱਲੋਂ ਕੀਤਾ ਗਿਆ ਹੈ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਕਦੇ ਵੀ ਇਹ ਨਹੀਂ ਕਿਹਾ ਕਿ ਪੰਜਾਬ ਦੇ ਵਿੱਚ ਪ੍ਰਵਾਸੀ ਗੈਰ ਪੰਜਾਬੀ ਨਾ ਆਉਣ ਉਹਨਾਂ ਕਿਹਾ ਕਿ ਉਹਨਰ ਵੱਲੋਂ ਇਹ ਹੀ ਮੰਗ ਕੀਤੀ ਜਾ ਰਹੀ ਹੈ ਕਿ ਜੇਕਰ ਪੰਜਾਬ ਦੇ ਵਿੱਚ ਕਿਸੇ ਨੇ ਆਉਣਾ ਹੈ ਕਿਸੇ ਗੈਰ ਪੰਜਾਬੀ ਨੇ ਆਉਣਾ ਤਾਂ ਉਹ ਸ਼ਰਤਾਂ ਪੂਰੀਆਂ ਕਰਕੇ ਫਿਰ ਪੰਜਾਬ ਦੇ ਵਿੱਚ ਆਵੇ ਬੀਰ ਰਿਪੋਰਟ ਪੰਜਾਬੀ ਲੋਕ ਚੈਨਲ